ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਅੱਜ ਤੋਂ ਲੈ ਕੇ ਲੋਹੜੀ ਤੱਕ ਇਹ ਇੱਕ ਕੰਮ ਕਰੋਗੇ ਤਾਂ ਘਰ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਹਨ ਸਾਰੀਆਂ ਦੂਰ ਹੋ ਜਾਣਗੀਆਂ। ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦੇਣਾ ਜੀ। ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਦੇਣਾ। ਸਾਧ ਸੰਗਤ, ਇੱਕ ਨਗਰ ਦੇ ਵਿੱਚ ਇੱਕ ਮਨੁੱਖ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਰਿਹਾ ਕਰਦਾ ਸੀ। ਕਹਿੰਦੇ ਉਹ ਆਪਣੇ ਘਰ ਦਾ ਗੁਜ਼ਾਰਾ ਉਸ ਨਗਰ ਦੇ ਨਾਲ ਇੱਕ ਬੜਾ ਵੱਡਾ ਜੰਗਲ ਸੀ। ਸੁੱਕੀਆਂ ਲੱਕੜਾਂ ਚੁੱਕ ਕੇ ਉਹ ਬਾਜ਼ਾਰ 'ਚ ਵੇਚ ਦਿਆ ਕਰਦਾ ਸੀ, ਜਾਂ ਨਗਰ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਕਿਸੇ ਨੂੰ ਜ਼ਰੂਰਤ ਹੁੰਦੀ ਤਾਂ ਉਹਦੇ ਕੋਲੋਂ ਆ ਕੇ ਖਰੀਦ ਕੇ ਲੈ ਜਾਇਆ ਕਰਦਾ। ਉਸ ਦੇ ਨਾਲ ਉਹਦੇ ਦੋ ਸਮੇਂ ਦਾ ਪ੍ਰਸ਼ਾਦਾ ਪਾਣੀ ਬਣ ਜਾਇਆ ਕਰਦਾ। ਘਰ ਵਾਲੀ ਹਰ ਸਮੇਂ ਤਾਨੇ ਮਿਹਣੇ ਦਿਆ ਕਰਦੀ। ਉਹਨੇ ਕਹਿਣਾ ਕਿ ਸਿਰ ਤੇ ਛੱਤ ਤੇ ਦੋ ਪ੍ਰਸ਼ਾਦੇ ਮਿਲ ਜਾਂਦੇ, ਪਰਮਾਤਮਾ ਦਾ ਸ਼ੁਕਰ ਕਰਿਆ ਕਰ। ਬਾਰਾਂ ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ, ਪਰਮਾਤਮਾ ਕਦੀ ਆਪਣੀ ਵੀ ਸੁਣਨਗੇ। ਇਹ ਕਹਿ ਕੇ ਤੇ ਉਹਨੇ ਰੋਜ਼ ਕੰਮ ਤੇ ਚਲੇ ਜਾਇਆ ਕਰਨਾ। ਕਹਿੰਦੇ ਅੱਜ ਜਦੋਂ ਲੱਕੜਾਂ ਵੱਢ ਕੇ ਲੈ ਕੇ ਆਇਆ ਤਾਂ ਕਹਿੰਦੇ ਪੂਰੇ ਨਗਰ 'ਚ ਕਿਸੇ ਨੇ ਵੀ ਲੱਕੜਾਂ ਨਾ ਖਰੀਦੀਆਂ। ਹਾਰ ਕੇ ਅਗਲੇ ਪਿੰਡ ਦੇ ਵਿੱਚ ਚਲਾ ਗਿਆ ਤੇ ਅਗਲੇ ਪਿੰਡ ਜਦੋਂ ਗਿਆ ਤਾਂ ਉੱਚੀ ਉੱਚੀ ਹੋਕਾ ਦੇਣ ਲੱਗਿਆ ਕਿ ਲੱਕੜਾਂ ਖਰੀਦ ਲਓ, ਲੱਕੜਾਂ ਖਰੀਦ ਲਓ। ਕਹਿੰਦੇ ਪਿੰਡ 'ਚ ਵੜਦਿਆਂ ਸਾਰ ਹੀ ਇੱਕ ਘਰ ਸੀ ਤੇ ਉਸ ਘਰ 'ਚ ਇੱਕ ਕਿਸਾਨ ਰਿਹਾ ਕਰਦਾ ਸੀ। ਕਹਿੰਦੇ ਉਹ ਆਇਆ ਤੇ ਕਹਿੰਦੇ ਕਿੰਨੇ ਦੀਆਂ ਲੱਕੜਾਂ ਦਾ ਬੰਡਲ ਦਿੱਤਾ? ਅੱਗੋਂ ਉਹਨੇ ਕਿਹਾ ਜੀ ਸੌ ਰੁਪਏ ਦਾ ਤੇ ਅੱਧਾ ਤੇ ਅੱਧਾ ਪੰਜਾਹ ਦਾ। ਉਹ ਕਹਿੰਦਾ ਕਿ ਮੈਂ ਲੱਕੜਾਂ ਦਾ ਬੰਡਲ ਤੇ ਲੈਣਾ ਚਾਹੁੰਦਾ, ਪਰ ਮੇਰੇ ਕੋਲ ਸੌ ਨਹੀਂ, ਮੇਰੇ ਕੋਲ ਪੰਜਾਹ ਰੁਪਏ ਨੇ। ਉਹ ਕਹਿੰਦਾ ਜੀ ਮੇਰੇ ਕੋਲ ਲੱਕੜਾਂ ਚੋਖੀਆਂ ਨੇ, ਤੁਹਾਨੂੰ ਮੈਂ ਪੰਜਾਹ 'ਚ ਦੇ ਨਹੀਂ ਸਕਦਾ, ਸੋ ਜੇ ਲੈਣੀਆਂ ਨੇ ਤਾਂ ਲੈ ਲਓ। ਅੱਗੋਂ ਕਿਸਾਨ ਨੇ ਕਿਹਾ ਕਿ ਸੌ ਤਾਂ ਹੈ ਨਹੀਂ, ਪੰਜਾਹ ਰੁਪਏ ਨੇ, ਹੁਣ ਤੁਸੀਂ ਆਪੇ ਹੀ ਦੇਖ ਲਓ। ਹੁਣ ਉਹ ਲੱਕੜਾਂ ਜਿਹੜਾ ਵੇਚਣ ਵਾਲਾ ਉਹ ਸੋਚਦਾ ਘਰ ਖਾਲੀ ਹੱਥ ਕੀ ਜਾਣਾ, ਘਰ ਖਾਲੀ ਹੱਥ ਕੀ ਜਾਣਾ ਹੈ। ਕਹਿੰਦਾ ਚਲੋ ਠੀਕ ਹੈ, ਪੰਜਾਹ ਰੁਪਏ 'ਚ ਹੀ ਰੱਖ ਲਓ। ਇੰਨੇ ਨੂੰ ਦੇਖਦੇ ਹੀ ਉਹਦੇ ਘਰ ਨਾਲ ਦੋ ਜਾਣੇ ਬੈਠ ਕੇ ਪ੍ਰਸ਼ਾਦਾ ਛਕਦੇ ਹੁੰਦੇ ਨੇ। ਉਹਨੂੰ ਕਹਿੰਦਾ ਕਿ ਛੇਤੀ ਛੇਤੀ ਰੁਪਏ ਦੇ ਦਿਓ, ਮੈਂ ਸਵੇਰ ਦਾ ਭੁੱਖਾ ਭਾਣਾ ਹਾਂ, ਮੈਂ ਜਾ ਕੇ ਪ੍ਰਸ਼ਾਦਾ ਵੀ ਛਕਣਾ। ਅੱਗੋਂ ਉਹ ਕਿਸਾਨ ਕਹਿੰਦਾ ਜੇ ਪ੍ਰਸ਼ਾਦਾ ਹੀ ਛਕਣਾ ਤੇ ਇੱਥੇ ਆਪਣਾ ਹੱਥ ਮੂੰਹ ਧੋ ਤੇ ਤੂੰ ਬੈਠ ਜਾ, ਤੂੰ ਪ੍ਰਸ਼ਾਦਾ ਛਕ ਲੈ ਉੱਥੇ ਬੈਠ ਕੇ ਤੇ ਤੂੰ ਪ੍ਰਸ਼ਾਦਾ ਪਾਣੀ ਛਕ। ਪੁੱਛਦਾ ਕਿ ਤੁਸੀਂ ਰੋਜ਼ ਐਵੇਂ ਪ੍ਰਸ਼ਾਦਾ ਛਕਾਉਂਦੇ ਹੋ? ਕਹਿੰਦਾ ਹਾਂ, ਜੋ ਪਰਮਾਤਮਾ ਨੇ ਦਿੱਤਾ ਉਹਦੇ ਵਿੱਚੋਂ ਰੋਜ਼ ਲੋਕਾਂ ਨੂੰ ਵੀ ਕੁਝ ਛਕਾ ਦਿੰਦਾ ਹਾਂ। ਕਹਿੰਦਾ ਫਿਰ ਕੱਲ੍ਹ ਨੂੰ ਮੈਂ ਤੁਹਾਡੇ ਲਈ ਵੀ ਲੱਕੜਾਂ ਦਾ ਬੰਡਲ ਲੈ ਕੇ ਆਇਆ ਕਰਾਂਗਾ ਤੇ ਐਵੇਂ ਜਿਹੜਾ ਗੱਠਾ ਹੋਏਗਾ ਉਹ ਪੰਜਾਹ ਰੁਪਏ 'ਚ ਤੁਸੀਂ ਖਰੀਦ ਲਿਆ ਕਰਿਓ।
ਕਹਿੰਦਾ ਕਿ ਠੀਕ ਹੈ। ਹੁਣ ਘਰ ਜਾਂਦਾ ਤੇ ਘਰ ਵਾਲੀ ਪੁੱਛਦੀ, ਕੀ ਕਮਾ ਕੇ ਲਿਆਇਆ ਤੇ ਦੱਸ। ਔਰ ਪੰਜਾਹ ਰੁਪਏ ਉਹਦੀ ਤਲੀ ਤੇ ਰੱਖਦਾ। ਉਹ ਕਹਿੰਦੀ ਕਿ ਪੰਜਾਹ ਰੁਪਏ ਨਾਲ ਮੈਂ ਘਰ ਕਿਵੇਂ ਚਲਾਵਾਂ? ਮੈਨੂੰ ਤੇ ਇਹ ਸੀ ਕਿ ਤੂੰ ਸੌ ਰੋਜ਼ ਦੇਨਾ ਤੇ ਅੱਜ ਦੋ ਸੌ ਦੇਵੇਂਗਾ, ਇਹਦੇ ਨਾਲ ਤਾਂ ਦੱਸ ਮੈਂ ਘਰ ਕਿਵੇਂ ਚਲਾਵਾਂ? ਉਹ ਤੂੰ ਮੈਂ ਤੂੰ ਮੈਂ ਮੈਂ ਕਰਨ ਲੱਗ ਗਈ। ਉਹਨੂੰ ਸਾਰੀ ਗੱਲ ਦੱਸਦਾ, ਕਿਸੇ ਵੀ ਮੇਰੀਆਂ ਲੱਕੜਾਂ ਨਹੀਂ ਸਨ ਖਰੀਦੀਆਂ, ਐਵੇਂ ਇੱਕ ਕਿਸਾਨ ਸੀ, ਉਹਨੇ ਖਰੀਦੀਆਂ ਤੇ ਨਾਲੇ ਪ੍ਰਸ਼ਾਦਾ ਪਾਣੀ ਖਵਾਉਂਦਾ ਹੈ, ਨਾਲੇ ਲੋਕਾਂ ਦੀ ਮਦਦ ਕਰਦਾ ਹੈ, ਇਸ ਕਰਕੇ ਮੈਂ ਪੰਜਾਹ ਰੁਪਏ 'ਚ ਆਇਆ। ਉਹ ਤੂੰ ਤੂੰ ਮੈਂ ਮੈਂ ਕਰਦੀ ਅੰਦਰ ਚਲੀ ਗਈ। ਹੁਣ ਰੋਜ਼ ਹੁਣ ਰੋਜ਼ ਉਹ ਲੱਕੜਾਂ ਵੱਢਦਾ ਤੇ ਉਹਨਾਂ ਦੇ ਘਰ ਜਾ ਕੇ ਇੱਕ ਜਿਹੜਾ ਸੀ ਵੱਡਾ ਸਾਰਾ ਕਿੰਨੀਆਂ ਸਾਰੀਆਂ ਲੱਕੜਾਂ ਉਹਦੇ ਘਰ ਵਗਾ ਉਹਦੇ ਰੁਪਏ ਲਿਆ ਕੇ ਤੇ ਪ੍ਰਸ਼ਾਦਾ ਛਕਾਉਂਦਾ। ਅੱਜ ਜਦੋਂ ਲੱਕੜਾਂ ਲੈ ਕੇ ਗਿਆ ਤਾਂ ਉਹਨੇ ਕਿਹਾ ਕਿ ਦੇਖ ਭਰਾਵਾ, ਅੱਜ ਮੇਰੇ ਕੋਲ ਪੰਜਾਹ ਰੁਪਏ ਨਹੀਂ ਹੈ। ਉਹ ਕਹਿੰਦਾ ਕਿ ਪੰਜਾਹ ਰੁਪਏ ਨਹੀਂ ਹੈ ਤਾਂ ਰੱਖ ਲਓ, ਕੱਲ੍ਹ ਨੂੰ ਪੰਜਾਹ ਰੁਪਏ ਦੇ ਦੇਣਾ, ਅੱਜ ਤੁਸੀਂ ਮੈਨੂੰ ਪ੍ਰਸ਼ਾਦਾ ਛਕਾ ਦਿਓ। ਉਹ ਜਦੋਂ ਪ੍ਰਸ਼ਾਦਾ ਛਕਾਉਂਦਾ ਹੈ ਤੇ ਘਰ ਆ ਕੇ ਆਪਣੇ ਅੰਦਰ ਆ ਕੇ ਆਪਣੀ ਘਰ ਵਾਲੀ ਨੂੰ ਕਹਿੰਦਾ, ਉਹ ਬਾਹਰ ਆਇਆ ਤੇ ਉਹਨੂੰ ਪ੍ਰਸ਼ਾਦਾ ਛਕਾ ਦੇ। ਉਹਦੀ ਘਰ ਵਾਲੀ ਕਹਿੰਦੀ ਕਿ ਥੋੜ੍ਹੇ ਜਿਹੇ ਆਪਣੇ ਕੋਲ ਖੇਤ ਦੀ ਜ਼ਮੀਨ ਹੈ, ਉਹ 'ਚ ਆਪਾਂ ਕਣਕ ਜਾਂ ਚੌਲ ਜੋ ਵੀ ਉਗਾਉਂਦੇ ਹਾਂ, ਤੁਸੀਂ ਸਾਰਾ ਲੋਕਾਂ 'ਚ ਵੰਡ ਦਿੰਦੇ ਹੋ, ਤੇ ਦੂਸਰੀ ਗੱਲ ਅੱਜ ਖਾਣ ਨੂੰ ਆਪਣੇ ਦੋਵਾਂ ਜੋਗਾ ਪ੍ਰਸ਼ਾਦਾ ਪਾਣੀ ਤੇ ਆਪਾਂ ਉਹਨੂੰ ਕਿਵੇਂ ਖਵਾਈਏ, ਆਪਾਂ ਭੁੱਖੇ ਰਵਾਂਗੇ। ਕਹਿੰਦਾ ਕੋਈ ਨਾ, ਤੂੰ ਉਹਨੂੰ ਖਵਾ ਪਹਿਲਾਂ। ਤੇ ਕਹਿੰਦੇ ਕਿ ਆਪ ਭੁੱਖੇ ਢਿੱਡ ਹੀ ਰਹਿ ਕੇ ਤੇ ਉਹਨਾਂ ਨੂੰ ਖਵਾਉਣ ਦਾ ਤੁਸੀਂ ਦੱਸੋ। ਉਹ ਕਹਿੰਦਾ ਕੋਈ ਨਾ ਭਾਗਵਾਨੇ, ਤੂੰ ਚੁੱਪ ਹੋ ਜਾ, ਉਹਨੂੰ ਖਵਾ ਦੇ, ਉਹਨੂੰ ਪ੍ਰਸ਼ਾਦਾ ਪਾਣੀ ਖਵਾ ਦੇ ਤੇ ਤੋਰ ਦਿੱਤਾ। ਬਾਅਦ ਚੋਂ ਕਿਸਾਨ ਕਹਿੰਦਾ ਕਿ ਪਰਮਾਤਮਾ ਸਭ ਤੇ ਮਿਹਰ ਕਰਦਾ ਹੈ, ਆਪੇ ਹੀ ਤੇਰੇ ਤੇ ਵੀ ਮਿਹਰ ਕਰੇਗਾ। ਜੋ ਦੂਜਿਆਂ ਦਾ ਢਿੱਡ ਭਰਦਾ ਹੈ, ਪਰਮਾਤਮਾ ਉਹਦਾ ਹੀਲਾ ਵਸੀਲਾ ਜ਼ਰੂਰ ਕਰਦਾ ਹੈ। ਇੰਨਾ ਕਹਿ ਕੇ ਤੇ ਉਹ ਦੋਨੋਂ ਆਰਾਮ ਦੇ ਨਾਲ ਅੰਦਰ ਚਲੇ ਗਏ। ਹੁਣ ਅੱਜ ਜਦੋਂ ਉਹ ਲੱਕੜਾਂ ਵੱਢਣ ਗਿਆ ਤੇ ਉਹ ਦੇਖਦਾ ਕਿ ਜਿਸ ਥਾਂ ਤੋਂ ਉਹ ਲੱਕੜਾਂ ਵੱਢਦਾ, ਉੱਥੇ ਤੇ ਸਾਰੀਆਂ ਲੱਕੜਾਂ ਖਤਮ ਹੋ ਗਈਆਂ ਨੇ, ਸੁੱਕਾ ਕੋਈ ਵੀ ਜਿਹੜਾ ਰੁੱਖ ਹੈ ਨਹੀਂ ਉੱਥੇ, ਸਾਰੇ ਹਰੇ ਭਰੇ ਨੇ ਤੇ ਫਲਦਾਰ ਰੁੱਖ ਨੇ। ਕਹਿੰਦਾ ਐਵੇਂ ਕਰਦਾ, ਰੁੱਖ ਨਾ ਅੰਦਰ ਜਾਣਾ ਤੇ ਜੰਗਲ ਦੇ ਅੰਦਰ ਜਾ ਕੇ ਤੇ ਉਹ ਦੇਖਦਾ ਇੱਕ ਬੜਾ ਵੱਡਾ ਰੁੱਖ ਸੁੱਕਾ ਪਿਆ। ਕਹਿੰਦਾ ਇਹਦੇ ਤੇ ਇੱਕ ਟਹਿਣੀ ਜਿਹੜੀ ਹੈ ਉਹ ਮੈਂ ਵੱਡੀ ਸਾਰੀ ਤੋੜ ਲੈਂਦਾ ਹਾਂ ਤੇ ਇੱਕ ਉਹਨਾਂ ਦੇ ਘਰ, ਕਿਸਾਨ ਦੇ ਘਰ, ਤੇ ਬਾਕੀ ਮੈਂ ਵੇਚ ਲਵਾਂ। ਉਹ ਉੱਥੇ ਚੜ੍ਹ ਕੇ ਜਦੋਂ ਟਾਹਣ ਤੋੜਦਾ ਹੈ ਤੇ ਥੱਲੇ ਇੱਕ ਸੰਤ ਫਕੀਰ ਬਹਿ ਕੇ ਨਾਮ ਜਪ ਰਹੇ ਹੁੰਦੇ, ਪਤਾ ਨਹੀਂ ਕਦੋਂ ਦਾ ਨਾਮ ਜਪਦੇ ਨੇ। ਆਸੇ-ਪਾਸੇ ਘਾਹ ਹੋ ਜਾਂਦਾ, ਦੇਖਦੇ ਹੀ ਨਹੀਂ ਕਿ ਟਾਹਣੀ ਥੱਲੇ ਟੁੱਟ ਕੇ ਉਹਨਾਂ ਦੇ ਸਿਰ 'ਚ ਵੱਜਦੀ ਹੈ, ਉਹਨਾਂ ਦੇ ਸਿਰ 'ਚ ਖੂਨ ਆਉਣ ਲੱਗ ਜਾਂਦਾ ਹੈ। ਸੰਤ ਫਕੀਰ ਉੱਠ ਕੇ ਕਹਿੰਦੇ ਕਿ ਇਹ ਕਿਹੜਾ ਐਸਾ ਪਾਪੀ ਹੈ ਜਿਹਨੇ ਮੈਨੂੰ ਮੇਰੇ ਨਾਮ ਜਪਣ 'ਚ ਵਿਘਨ ਪਾਇਆ ਹੈ, ਉੱਤੋਂ ਮੈਨੂੰ ਸੱਟ ਵੀ ਮਾਰ ਦਿੱਤੀ ਹੈ। ਕਹਿੰਦਾ ਜਾ ਕੂਕਰ ਕੂਕਰ ਹੀ ਬਣ ਜਾ। ਇੰਨਾ ਕਹਿਣ ਦੀ ਦੇਰ ਸੀ ਤੇ ਉਹ ਜਿਹੜਾ ਲੱਕੜਾਂ ਵੱਢਣ ਵਾਲਾ ਸੀ ਉਹ ਕੁੱਤਾ ਬਣ ਗਿਆ। ਕਹਿੰਦੇ ਕਿ ਸੰਤ ਫਕੀਰ, ਮੈਨੂੰ ਮਾਫ ਕਰੋ, ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਥੱਲੇ ਬੈਠੇ ਨਾਮ ਜਪ ਰਹੇ ਹੋ, ਐਵੇਂ ਗੁਸਤਾਖੀ ਕਰਨੀ ਆ, ਐਵੇਂ ਦੀ ਗੁਸਤਾਖੀ ਮੈਂ ਕਦੇ ਨਾ ਕਰਦਾ, ਮੈਨੂੰ ਮਾਫ ਕਰ ਦਿਓ। ਦੋ ਮੇਰੇ ਬੱਚੇ ਨੇ, ਮੇਰੀ ਪਤਨੀ ਹੈ, ਮੇਰੇ ਆਸਰੇ ਹੀ ਚੱਲਦੇ ਹਨ ਤੇ ਮੈਨੂੰ ਤੁਸੀਂ ਦੁਬਾਰਾ ਉਸੇ ਜੂਨ 'ਚ ਪਾ ਦਿਓ। ਸੰਤ ਫਕੀਰ ਕਹਿੰਦੇ ਕਿ ਇਹਨੂੰ ਤਾਂ ਮੈਂ ਵਾਪਸ ਨਹੀਂ ਲੈ ਸਕਦਾ, ਪਰ ਹਾਂ ਜਦੋਂ ਤੂੰ ਦੋ ਐਸੇ ਮਨੁੱਖਾਂ ਦਾ ਜੂਠਾ ਛਕ ਲਵੇਂਗਾ ਜੋ ਨਿਰਸਵਾਰਥ ਹੋ ਕੇ ਦਾਨ ਕਰਦੇ ਨੇ ਤੇ ਫਿਰ ਤੂੰ ਠੀਕ ਹੋ ਜਾਵੇਂਗਾ। ਇਹਦੇ ਨਾਲ ਤੇਰੇ ਜਿਹੜੀ ਇਹ ਮੁਸ਼ਕਲ ਹੈ ਦਿਨਾਂ ਦੇ ਵਿੱਚ ਹੀ ਠੀਕ ਹੋ ਜਾਵੇਗੀ। ਉੱਥੋਂ ਪ੍ਰਣਾਮ ਕਰਕੇ ਤੇ ਉਹ ਚਲਾ ਜਾਂਦਾ ਹੈ। ਹੁਣ ਉਹ ਸੋਚਦਾ ਕਿੱਥੇ ਜਾਵਾਂ, ਐਸਾ ਝੂਠ ਜਿਸ ਦਾ ਐਸਾ ਜੂਠਾ ਖਾਵਾਂ ਜਿਸ ਦੇ ਨਾਲ ਮੇਰਾ ਇਹ ਜਿਹੜਾ ਕੂਕਰ ਬਣਿਆ ਸਰੀਰ ਹੈ ਉਹ ਠੀਕ ਹੋ ਜਾਵੇ। ਉਹ ਕੀ ਕਰਦਾ, ਉਹ ਸੋਚਦਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਜਿਹਦੇ ਰੋਜ਼ ਪ੍ਰਸ਼ਾਦਾ ਛਕਦਾ ਹਾਂ, ਆਪ ਭੁੱਖਾ ਵੀ ਰਹਿ ਲੈਂਦਾ ਹੈ, ਚੱਲ ਮੈਂ ਉਸਦੇ ਕੋਲ ਚੱਲਦਾ ਹਾਂ। ਕਹਿੰਦੇ ਉਹ ਕੀ ਕਰਦਾ ਕਿ ਉਹਦੀ ਜਿਹੜੀ ਘਰ ਵਾਲੀ ਹੁੰਦੀ ਹੈ ਉਹਨੂੰ ਦੋ ਉਹਨੂੰ ਬੈਠ ਕੇ ਪ੍ਰਸ਼ਾਦਾ ਛਕਾ ਰਹੀ ਹੁੰਦੀ ਹੈ। ਕਹਿੰਦੇ ਕਿ ਪਹਿਲਾਂ ਲੋਕੀ ਪੱਤਿਆਂ 'ਚ ਰੋਟੀ ਪਾਣੀ ਖਾਇਆ ਕਰਦੇ ਸੀ। ਕਹਿੰਦੇ ਕਿ ਉਹ ਖਾ ਕੇ ਉਹਦੇ ਘਰ ਵਾਲੀ ਨੇ ਜਦੋਂ ਪ੍ਰਸ਼ਾਦਾ ਖਾਧਾ ਤੇ ਉਹ ਕਿਸਾਨ ਨੇ ਤੇ ਉਹ ਪੱਤਾ ਜਿਹੜਾ ਸੀ ਉਹ ਬਾਹਰ ਰੋੜੀਆਂ ਲੱਗੀਆਂ ਹੁੰਦੀਆਂ ਸਨ ਉੱਥੇ ਜਾ ਕੇ ਸੁੱਟ ਆਈ ਗਿਆ ਤੇ ਪ੍ਰਸ਼ਾਦਾ ਖਾ ਲਿਆ ਤੇ ਉਹ ਜਿਹੜਾ ਪੱਤਾ ਸੀ ਉਹਨੂੰ ਚੰਗੀ ਤਰ੍ਹਾਂ ਉਹ ਚੱਟਦਾ ਹੈ। ਤੇ ਹੁਣ ਉਹ ਸੰਤ ਫਕੀਰ ਨੇ ਕਿਹਾ ਸੀ, ਜਿਹੜਾ ਤੂੰ ਲਾਲ ਰੰਗ ਦਾ ਵਾਂ, ਕੁੱਤਾ ਬਣਿਆ ਪਿਆ, ਜਦੋਂ ਤੂੰ ਕਿਸੇ ਦਾ ਜੂਠਾ ਖਾ ਲਏਗਾ ਤੇਰਾ ਅੱਧਾ ਹਿੱਸਾ ਜਦੋਂ ਚਿੱਟਾ ਹੋ ਗਿਆ, ਜਦੋਂ ਪੂਰਾ ਚਿੱਟਾ ਹੋ ਗਿਆ ਤੇ ਸ਼ਰਾਬ ਤੋਂ ਮੁਕਤ ਹੋ ਜਾਵੇਂਗਾ। ਉਹ ਕੀ ਕਰਦਾ ਕਿ ਜਦੋਂ ਐਵੇਂ ਜਾਂਦਾ ਤੇ ਉਹਦਾ ਪੱਤਾ ਚੱਟਿਆ ਤਾਂ ਉਹਦਾ ਅੱਧਾ ਹਿੱਸਾ ਜਿਹੜਾ ਉਹ ਚਿੱਟਾ ਹੋ ਗਿਆ। ਪਰਮਾਤਮਾ ਦਾ ਸ਼ੁਕਰ ਕਰਨ ਲੱਗਾ, ਕਹਿੰਦਾ ਉਂਝ ਤਾਂ ਮੇਰੇ ਨਾਲ ਚੰਗਾ ਹੀ ਹੋਇਆ, ਮੇਰੇ ਜਿਹੜਾ ਮੈਂ ਕੁੱਤਾ ਬਣ ਗਿਆ ਤੇ ਇਸ ਤੋਂ ਬਾਅਦ ਜੋ ਸ਼ਰਾਬ ਦੀ ਮੁਕਤੀ ਹੋਵੇਗੀ ਤੇ ਮੇਰੇ ਜੋ ਮਾੜੇ ਦਿਨ ਨੇ ਉਹ ਦੂਰ ਹੋ ਜਾਣਗੇ। ਉਹ ਐਵੇਂ ਸੋਚਦਾ ਹੀ ਪਿਆ ਸੀ। ਕਹਿੰਦਾ ਹੁਣ ਅਗਲੇ ਨਗਰ ਚੱਲਿਆ ਜਾਵੇ। ਜਦੋਂ ਅਗਲੇ ਨਗਰ ਜਾਂਦਾ ਤਾਂ ਦੇਖਦਾ ਇੱਕ ਜਿਹੜਾ ਸੇਠ ਸੀ ਉਹ ਕਿਸੇ ਨੂੰ ਗਾਂ ਦਾਨ ਕਰਨ ਦਿਆ ਸੀ, ਨਾਲੇ ਕਹਿੰਦਿਆ ਸੀ ਕਿ ਪਰਮਾਤਮਾ ਤੇਰਾ ਭਲਾ ਕਰੇ। ਉਹ ਸੋਚਦਾ ਇਹ ਸੇਠ ਕਿਸੇ ਨੂੰ ਗਾਂ ਦਿੰਦਾ ਹੈ ਤਾਂ ਪਰਮਾਤਮਾ ਹੀ ਹੋਵੇਗਾ। ਉਹ ਸੇਠ ਨੇ ਗਾਂ ਦਾ ਦਾਨ ਕੀਤਾ ਤੇ ਉਸ ਤੋਂ ਬਾਅਦ ਉਹ ਸੋਚਦਾ, ਉਹ ਜਿਹਨੂੰ ਦਾਨ ਕੀਤਾ ਉਹ ਕਹਿੰਦਾ ਕਿ ਤੁਸੀਂ ਬੜੇ ਚੰਗੇ ਹੋ, ਤੁਸੀਂ ਹਰ ਕਿਸੇ ਨੂੰ ਗਾਵਾਂ ਦਾਨ ਕਰਦੇ ਫਿਰਦੇ ਹੋ ਤੇ ਲੋਕਾਂ ਦਾ ਇਹ ਨਾਲ ਦੁੱਧ ਤੇ ਕੋਈ ਰੁਜ਼ਗਾਰ ਵੀ ਦਿੰਦੇ ਹੋ, ਪਰਮਾਤਮਾ ਤੁਹਾਡਾ ਭਲਾ ਕਰੇਗਾ। ਉਹ ਕਹਿੰਦਾ ਇਹ ਬੜਾ ਵੱਡਾ ਸੇਠ ਹੈ ਜਿਹੜਾ ਐਵੇਂ ਦਾਨ ਕਰਦਾ ਪਿਆ। ਕਹਿੰਦਾ ਇੱਥੇ ਹੀ ਬੈਠ ਜਾਂਦਾ, ਜਦੋਂ ਇਹ ਖਾਏਗਾ ਤੇਰੀ ਜੋੜ ਖਾ ਕੇ ਚੱਲ ਸ਼ਰਾਬ ਤੋਂ ਮੁਕਤੀ ਮਿਲ ਜਾਵੇਗੀ। ਉਹ ਕੀ ਕਰਦਾ ਸੇਠ ਸ਼ਾਮ ਨੂੰ ਜਦੋਂ ਖਾਂਦਾ ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਉਹਦਾ ਜੂਠ ਖਾਂਦਾ ਤੇ ਰੰਗ ਬਦਲਦਾ ਹੀ ਨਹੀਂ। ਉਹਨੂੰ ਵੇਖਦਾ ਕਿ ਇੰਨਾ ਵੱਡਾ ਦਾਨੀ ਹੈ, ਰੰਗ ਕਿਉਂ ਨਹੀਂ ਬਦਲਿਆ। ਉਹ ਪਾਸੇ ਹੋ ਕੇ ਬੈਠ ਕੇ ਵੇਖਣ ਲੱਗ ਜਾਂਦਾ। ਇੱਕ ਮਨੁੱਖ ਦੂਸਰੇ ਨਾਲ ਗੱਲ ਕਰ ਰਿਹਾ ਹੁੰਦਾ, ਕਹਿੰਦਾ ਸੇਠ ਨੇ ਵੇਖੀਂ ਅੱਜ ਵੀ ਗਾਂ ਦਾ ਦਾਨ ਕੀਤਾ ਹੈ, ਪਰ ਇਹਨੇ ਜਿਹੜੀ ਗਾਂ ਦਾਨ ਕੀਤੀ ਹੈ ਆਪਣੇ ਪਿੰਡ ਦੇ ਬੰਦਿਆਂ ਨੂੰ ਨਹੀਂ ਕੀਤੀ। ਦੂਜਾ ਕਹਿੰਦਾ ਕਿ ਭਰਾਵਾ, ਭਾਵੇਂ ਇਹ ਕਿੰਨਾ ਵੱਡਾ ਵੀ ਦਾਨੀ ਕਿਉਂ ਨਾ ਹੋਵੇ, ਇਹ ਪਿੰਡ ਵਾਲਿਆਂ ਨੂੰ ਦਾਨ ਪਤਾ ਕਿਉਂ ਨਹੀਂ ਕਰਦਾ? ਤੂੰ ਸੱਚ ਜਾਣ ਕੇ ਹੈਰਾਨ ਹੋ ਜਾਏਗਾ। ਕਹਿੰਦਾ ਕਿਉਂ ਨਹੀਂ ਕਰਦਾ? ਕਹਿੰਦਾ ਕਿ ਇਹਦੇ ਕੋਲ ਜਿਹੜੀ ਗਾਂ ਹੁੰਦੀ ਹੈ, ਤੈਨੂੰ ਪਤਾ ਲੱਗ ਜਾਂਦਾ ਇਸ ਗਾਂ ਨੇ ਹੁਣ ਦੁੱਧ ਨਹੀਂ ਦੇਣਾ। ਉਸ ਤੋਂ ਬਾਅਦ ਇਹਨੂੰ ਇਹ ਹੁੰਦਾ ਕਿ ਘਰ ਬੈਠਾ ਕਿ ਇਸ ਗਾਂ ਨੂੰ ਦਾਣਾ ਪਾਣੀ ਕਿਉਂ ਪਾਵਾਂ, ਇਸ ਕਰਕੇ ਉਸ ਨੂੰ ਦਾਨ ਕਰ ਦਿੰਦਾ। ਕਹਿੰਦਾ ਕਿ ਅੱਛਾ, ਕਹਿੰਦਾ ਇਹ ਪਾਪ ਹੈ, ਇਹ ਪੁੰਨ ਨਹੀਂ ਕਰਦਾ ਪਿਆ ਤੇ ਪਾਪਾਂ ਦਾ ਭਾਗੀਦਾਰ ਬਣਦਾ ਪਿਆ ਹੈ। ਉਹ ਕੁੱਤਾ ਸਮਝ ਜਾਂਦਾ ਕਿ ਇਹਨੇ ਇਹਨੇ ਜਿਹੜਾ ਦਾਨ ਕੀਤਾ ਹੈ ਉਹ ਅਸਲੀ ਧਰਮ ਨਹੀਂ ਹੈ, ਉਹ ਅਸਲੀ ਦਾਨ ਨਹੀਂ ਹੈ। ਉਹ ਸਾਰਿਆਂ ਤੋਂ ਵੱਡਾ ਦਾਨੀ ਦੇਖ ਕੇ ਉਹ ਕਿੰਨੇ ਦਿਨ ਹੋ ਗਏ ਸਾਰਿਆਂ ਨੂੰ ਪ੍ਰਸ਼ਾਦਾ ਪਾਣੀ ਖਵਾਉਂਦਿਆਂ, ਲੰਗਰ ਲਾਇਆ ਉਹਨੇ, ਨਾਲੇ ਕੱਪੜੇ ਦਾ ਦਾਨ ਕਰਦਾ ਪਿਆ, ਉਸ ਤੋਂ ਵੱਡਾ ਹੋਰ ਧਰਮੀ ਕੋਈ ਨਹੀਂ ਹੋ ਸਕਦਾ। ਕਹਿੰਦੇ ਸ਼ਾਮ ਨੂੰ ਉਹਨੇ ਫਿਰ ਲੰਗਰ ਲਾਉਣਾ ਤੇ ਨਾਲੇ ਉਹਨੇ ਫਿਰ ਆਪਾਂ ਸਾਰਿਆਂ ਨੂੰ ਵਸਤਰ ਦਾਨ ਕਰਨੇ। ਉਹ ਸੋਚਦਾ ਚੱਲ ਉੱਥੇ ਜਾਣਾ ਹਾਂ ਰਾਜੇ ਦੇ ਕੋਲ, ਜੋ ਬੜਾ ਹੀ ਧਰਮੀ ਤੇ ਦਾਨੀ ਹੈ, ਦੂਜਿਆਂ ਦੀ ਮਦਦ ਕਰਦਾ ਹੈ। ਸ਼ਾਮ ਦਾ ਇੰਤਜ਼ਾਰ ਕਰਦਾ, ਜਿਹੜਾ ਰਾਜਾ ਆਇਆ ਤੇ ਉਹਨੇ ਬੜੇ ਸਾਰੇ ਲੋਕਾਂ ਨੂੰ ਅੰਨ ਤੇ ਕੱਪੜੇ ਦਾਨ ਕੀਤੇ, ਨਾਲੇ ਉੱਥੇ ਸਾਰਿਆਂ ਨੂੰ ਦੱਸਦੇ ਨੇ ਕਿ ਰਾਜੇ ਨੇ ਕਈ ਖੂਹ ਬਣਵਾਏ, ਕਈ ਗਰੀਬਾਂ ਦੀ ਮਦਦ ਕੀਤੀ। ਹੁਣ ਕੀ ਸੀ, ਉਹ ਰਾਜਾ ਜਦੋਂ ਖਾਂਦਾ ਤੇ ਉਹਦਾ ਜਿਹੜਾ ਨਾਲ ਬੈਠਾ ਸੀ ਸੈਨਿਕ, ਉਹ ਪੱਤਾ ਚੁੱਕ ਕੇ ਤੇ ਬਾਹਰ ਵਗਾ ਜਾਂਦਾ। ਉਹ ਚੰਗੀ ਤਰ੍ਹਾਂ ਚੱਟਦਾ ਪਰ ਰੰਗ ਅਜੇ ਵੀ ਨਹੀਂ ਬਦਲਦਾ। ਉਹ ਬਹੁਤ ਪਰੇਸ਼ਾਨ ਹੋ ਜਾਂਦਾ ਕਿ ਮੈਨੂੰ ਮੇਰਾ ਰੰਗ ਤਾਂ ਬਦਲਿਆ ਹੀ ਨਹੀਂ। ਭੱਜ ਕੇ ਉਸੇ ਥਾਂ ਸੰਤ ਫਕੀਰ ਕੋਲ ਆਉਂਦਾ। ਸੰਤ ਫਕੀਰ ਨੂੰ ਸਾਰੀ ਗੱਲ ਦੱਸਦਾ। ਸੰਤ ਫਕੀਰ ਕਹਿੰਦੇ, ਦੇਖ, ਜੋ ਸੇਠ ਸੀ ਉਹ ਚੀਜ਼ਾਂ ਦਾ ਦਾਨ ਕਰ ਰਿਹਾ ਸੀ ਜਿਸ ਦੀ ਉਹਨੂੰ ਜ਼ਰੂਰਤ ਨਹੀਂ ਸੀ। ਉਹ ਕਦੇ ਵੀ ਦਾਨ ਨਹੀਂ ਮੰਨਿਆ ਜਾਂਦਾ। ਨਾਲੇ ਉਹਦੇ ਦਾਨ ਦੇ ਵਿੱਚ ਨਿਰਸਵਾਰਥ ਭਾਵਨਾ ਨਹੀਂ ਸੀ। ਉਹ ਤੇ ਉਹ ਚੀਜ਼ਾਂ ਦੇ ਰਿਹਾ ਸੀ ਜਿਸ ਦੀ ਜ਼ਰੂਰਤ ਨਹੀਂ। ਜੇ ਜ਼ਰੂਰਤ ਹੁੰਦੀ ਤੇ ਉਹ ਕਦੇ ਦਾਨ ਨਾ ਕਰਦਾ। ਦੂਜੀ ਗੱਲ ਦੇਖ, ਰਾਜਾ ਜੋ ਦਾਨ ਦਿੰਦਾ ਹੈ ਉਹ ਦਾਨ ਜਿਹੜਾ ਉਹ ਤੁਹਾਡੇ ਵੱਲੋਂ ਦਿੱਤਾ ਗਿਆ ਕਰ ਦੇ ਰੂਪ ਦੇ ਵਿੱਚ ਸੀ, ਉਹ ਤੇ ਲੋਕਾਂ ਦੁਆਰਾ ਹੀ ਦਿੱਤਾ ਗਿਆ ਸੀ ਤੇ ਉਸੇ ਪੈਸੇ ਦੀ ਉਹ ਦੁਰਵਰਤੋਂ ਉਹ ਵਰਤੋਂ ਕਰਦਾ ਪਿਆ ਸੀ। ਉਹ ਕਿਹੜਾ ਆਪ ਕਮਾਉਂਦਾ ਪਿਆ ਸੀ, ਇਸ ਕਰਕੇ ਉਹ ਦਾਨ ਦਾਨ ਨਹੀਂ ਹੈ। ਕਹਿੰਦਾ ਫਿਰ ਮੇਰੀ ਕਿਵੇਂ ਸੁਣੀ ਜਾਵੇਗੀ? ਉਹ ਕਹਿੰਦਾ ਕੋਈ ਨਾ, ਤੂੰ ਜਾ, ਤੈਨੂੰ ਆਪੇ ਹੀ ਕੋਈ ਲੱਭ ਜਾਵੇਗਾ। ਹਤਾਸ਼ ਤੇ ਉਦਾਸ ਹੋ ਕੇ ਸਵੇਰ ਦਾ ਭੁੱਖਣ ਭਾਣਾ ਆ ਕੇ ਇੱਕ ਨਗਰ ਦੇ ਇੱਕ ਪਾਸੇ ਬੈਠ ਜਾਂਦਾ। ਦੇਖਦਾ ਇੱਕ ਬਾਬਾ ਆਪਣੇ ਮੋਢੇ ਤੇ ਇੱਕ ਡਾਂਗ ਜਿਹੀ ਟੰਗ ਕੇ ਆਸੇ-ਪਾਸੇ ਦੋ ਘੜੇ ਟੰਗ ਕੇ ਤੇ ਪਾਣੀ ਦੀ ਵਿਵਸਥਾ ਕਰ ਰਿਹਾ ਹੁੰਦਾ। ਪਿੱਛੇ ਪਿੱਛੇ ਉਹ ਜਾਂਦਾ ਤੇ ਲੋਕੀ ਗੱਲਾਂ ਕਰ ਰਹੇ ਹੁੰਦੇ ਨੇ ਕਿ ਆਪਣੇ ਪਿੰਡ ਤੋਂ ਅਗਲੇ ਨਗਰ ਬੜੀ ਦੂਰ ਰਸਤੇ ਦੇ ਵਿੱਚ ਕਿਤੇ ਪਾਣੀ ਦੀ ਕੋਈ ਵਿਵਸਥਾ ਨਹੀਂ ਹੈ, ਜਿਸ ਕਰਕੇ ਬਾਬਾ ਥਾਂ ਥਾਂ ਘੜੇ ਪਾਣੀ ਦੇ ਰੱਖ ਦਿੰਦਾ ਹੈ, ਆਉਂਦੇ ਜਾਂਦੇ ਲੋਕ ਪਿਆਸ ਬੁਝਾ ਸਕਣ, ਇਹ ਪਾਣੀ ਦੀ ਸੇਵਾ ਕਰਦਾ ਹੈ। ਉਹ ਕੀ ਕਰਦਾ, ਕਹਿੰਦਾ ਭੁੱਖ ਲੱਗੀ ਹੁੰਦੀ ਹੈ, ਉਹ ਬਾਬਾ ਇੱਕ ਥਾਂ ਬੈਠ ਕੇ ਨਾ ਥੋੜ੍ਹੇ ਜਿਹੇ ਚੌਲ ਤੇ ਦਾਲ ਉਹ ਖਾਣ ਦਿਆ ਹੁੰਦਾ।
ਇਹ ਕੁੱਤਾ ਕੋਲ ਜਾ ਕੇ ਬੈਠ ਜਾਂਦਾ ਹੈ, ਥੋੜ੍ਹੇ ਜਿਹੇ ਦਾਲ ਚੌਲ ਪੱਤੇ 'ਤੇ ਪਾ ਕੇ ਇਹਨੂੰ ਵੀ ਦੇ ਦਿੰਦਾ ਅਤੇ ਛੇਤੀ ਛੇਤੀ ਇਹਨੂੰ ਖਾਣ ਲੱਗਦਾ। ਜਦੋਂ ਖਾਂਦਾ ਤੇ ਨਾਲ ਦੀ ਨਾਲ ਉਹ ਮਨੁੱਖ ਦੀ ਜੂਨ ਜਿਹੜੀ ਹੈ ਉਹ ਪਹਿਲੀ ਜੂਨ 'ਚ ਆ ਜਾਂਦਾ ਹੈ। ਜਦੋਂ ਮਨੁੱਖ ਦੀ ਜੂਨ 'ਚ ਆਉਂਦਾ, ਪਰਮਾਤਮਾ ਉੱਤੇ ਹੱਥ, ਪਰਮਾਤਮਾ ਅੱਗੇ ਹੱਥ ਜੋੜਦਾ, ਉੱਪਰ ਵੱਲ ਮੂੰਹ ਕਰਕੇ ਕਹਿੰਦਾ, ਪਰਮਾਤਮਾ ਤੂੰ ਧੰਨ ਹੈ, ਮੈਨੂੰ ਪਤਾ ਚੱਲ ਗਿਆ ਦਾਨ ਕਦੇ ਛੋਟਾ ਜਾਂ ਵੱਡਾ ਨਹੀਂ ਹੁੰਦਾ। ਕਿਸੇ ਦੀ ਭੁੱਖ ਮਿਟਾਉਣ ਵਾਲਾ ਉਹ ਕਿਸਾਨ ਤੇ ਪਾਣੀ ਪਿਆਉਣ ਵਾਲਾ ਉਹ ਬਜ਼ੁਰਗ ਵਾਂਗ ਹੁੰਦਾ ਹੈ। ਦਾਨ ਜਿਸ ਵਿੱਚ ਦੂਜਿਆਂ ਦਾ ਭਲਾ ਲੁਕਿਆ ਹੁੰਦਾ ਹੈ, ਦਾਨ ਉਹ ਹੈ ਜੋ ਕਿਸੇ ਦੀ ਭੁੱਖ ਮਿਟਾਵੇ, ਕਿਸੇ ਦੀ ਪਿਆਸ ਮਿਟਾਵੇ, ਕਿਸੇ ਦਾ ਭਲਾ ਕਰੇ। ਸਿਰਫ ਵਿਖਾਵੇ ਵਾਲਾ ਦਾਨ ਕਦੇ ਫਲ ਫੁੱਲ ਨਹੀਂ ਸਕਦਾ। ਕਿਸੇ ਦੀ ਭੁੱਖ ਮਿਟਾਉਣਾ, ਕਿਸੇ ਨੂੰ ਪਾਣੀ ਪਿਆਉਣਾ, ਦੂਜਿਆਂ ਦਾ ਭਲਾ ਕਰਨਾ, ਕਿਸੇ ਦੀ ਮਦਦ ਕਰਨਾ, ਇਹ ਸਭ ਤੋਂ ਉੱਤਮ ਦਾਨ ਹੈ ਤੇ ਜੋ ਇਹ ਦਾਨ ਕਰਦਾ ਹੈ ਉਹ ਇਸ ਦੁਨੀਆ 'ਤੇ ਕਦੇ ਦੁਖੀ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।